ਵੱਧਦੇ ਤਾਪਮਨ ਅਤੇ ਗਰਮੀ ਨੂੰ ਦੇਖਦੇ ਹੋਏ ਕਾਉਂਸਲਰ ਨੇ ਲਗਾਇਆ 40 ਦਿਨ ਲਈ ਅਨੋਖਾ ਲੰਗਰ ਆਲੇ ਦੁਆਲੇ ਪਿੰਡਾਂ ਦੇ ਵਿੱਚ ਹੋ ਰਹੀ ਇਸ ਲੰਗਰ ਦੀ ਚਰਚਾ ਵਿਧਾਇਕ ਜਗਤਾਰ ਸਿੰਘ ਦਿয়ালਪੁਰਾ ਨੇ ਪਹੁੰਚ ਕੇ ਸ਼ੁਰੂ ਕਰਵਾਇਆ ਅਨੋਖਾ ਲੰਗਰ ਜਿੱਥੇ ਭਾਵੇਂ ਆਮ ਖਾਣੇ ਦਾ ਲੰਗਰ ਤੇ ਲੋਕ ਅੱਜਕੱਲ ਦਵਾਈਆਂ ਦਾ ਲੰਗਰ ਲਾਉਂਦੇ ਨੇ ਉੱਥੇ ਅ ਅਣਕੀਰ ਸਿੰਘ ਜੀ ਦੇ ਵੱਲੋਂ ਜਿਹੜਾ 40 ਦਿਨ ਇਹ ਲੰਗਰ ਚੱਲੂਗਾ ਮੁਕਤੀਆਂ ਦਾ ਲੰਗਰ ਆ ਤੁਹਾਨੂੰ ਪਤਾ ਵੀ ਅੱਜ ਦਾ ਜੋ ਮਾਹੌਲ ਆ ਆਪਾਂ ਦੇਖਿਆ ਵੀ ਜਿੰਨੀ ਗਰਮੀ ਪੈ ਰਹੀ ਆ ਅੱਗ ਪੈ ਰਹੀ ਆ ਨਾ ਤੇ 3 ਦਿਨ ਤੋਂ ਪੰਜਾਬ ਦਾ ਸਭ ਤੋਂ ਜਿਹੜਾ ਗਰਮ ਸ਼ਹਿਰ ਦੀ ਆਪਣਾ ਸਮਰਾਲਾ ਤੁਹਾਨੂੰ ਪਤਾ ਲੱਗੇ ਪਤਾ ਲੱਗਿਆ ਹੋਣਾ ਇਹ ਬੂਟਿਆਂ ਦਾ ਜਿਹੜਾ ਅਪਰਾਲਾ ਲੱਗ ਹੋਇਆ ਸੀ ਇੱਥੇ ਲੰਗਰ ਲੱਗਿਆ ਹੋਇਆ ਸੀ ਬਹੁਤ ਵਧੀਆ ਅਪਰਾਲਾ ਲੱਗਿਆ ਜੀ ਅਸੀਂ ਇੱਥੋਂ ਬੂਟੇ ਲੈ ਜਾ ਕੇ ਸਕੂਲ ਦੇ ਵਿੱਚ ਲਾ ਰਹੇ ਹਾਂ ਜੀ ਕੀ ਇਹ ਨਾ ਬੂਟਿਆਂ ਨੂੰ ਐਂਡ ਤੱਕ ਪਾ ਲਓਗੇ ਜੀ ਬਿਲਕੁਲ ਜੀ ਅਸੀਂ ਐਂਡ ਤੱਕ ਪਾਵਾਂਗੇ ਸਾਡੇ ਕੋਲ ਮਾਲੀ ਵੀ ਰੱਖਿਆ ਹੋਇਆ ਹੈ ਜੀ ਇਹਨਾਂ ਦੇਖਭਾਲ ਕਰਾਂਗੇ ਜੀ ਵਧੀਆ ਵਿਚਾਰ ਬੜੀ ਗਰਮੀ ਦੇ ਨਾਲ ਮਤਲਬ ਜਿਹੜਾ ਇਸ ਵਾਰ ਆਪਣਾ ਟੈਂਪਰੇਚਰ 47 ਡਿਗਰੀ ਨੂੰ ਟੱਪ ਗਿਆ ਹੈ ਤੇ ਇਹਨੂੰ ਨੀਚੇ ਲਾਉਣ ਦਾ ਇੱਕੋ ਇੱਕ ਹੱਲ ਹੈ ਡਰਾਇੰਟ ਲਗਾਓ ਤੇ ਉਹਨਾਂ ਨੂੰ ਸੰਭੋ ਜੀ ਪੰਜਾਬ ਦੇ ਵਿੱਚ ਦਿਨ ਪਰ ਦਿਨ ਗਰਮੀ ਦਾ ਪ੍ਰਕੋਪ ਵੱਧਦਾ ਜਾ ਰਿਹਾ ਹੈ ਇਨ੍ਹਾਂ ਦਿਨਾਂ ਦੇ ਵਿੱਚ ਤਾਪਮਨ ਦਾ ਪਾਰਾ 50 ਡਿਗਰੀ ਤੋਂ ਵੱਧ ਦੇਖਣ ਨੂੰ ਮਿਲਿਆ ਵੱਧੇ ਤਾਪਮਨ ਕਾਰਨ ਕਈ ਮੌਤਾਂ ਵੀ ਹੋਈਆਂ ਇਸ ਦੇ ਸਬੰਧ ਵਿੱਚ ਸਮਰਾਲਾ ਵਿਖੇ ਇੱਕ ਪਹਿਲ ਕਦਮੀ ਕਰਦੇ ਹੋਏ ਰੰਧੀਰ ਸਿੰਘ ਪਨੇਸ਼ਰ ਮੌਜੂਦਾ ਕਾਉਂਸਲਰ ਨੇ 40 ਦਿਨ ਲਈ ਬੂਟਿਆਂ ਦੇ ਲੰਗਰ ਦੀ ਇੱਕ ਅਨੋਖੀ ਸ਼ੁਰੂਆਤ ਕੀਤੀ ਜਿੱਥੇ ਵਧ ਤਾਪਮਨ ਕਾਰਨ ਪੰਜਾਬ ਦੇ ਲੋਕਾਂ ਦੁਆਰਾ ਜਗਾ ਜਗਾਤੇ ਸ਼ਬੀਲ ਲਗਾਈਆਂ ਜਾਂਦੀਆਂ ਨੇ ਉੱਥੇ ਹੀ ਇਸ ਨੌਜਵਾਨ ਨੇ ਬੂਟਿਆਂ ਦਾ ਲੰਗਰ ਲਗਾਇਆ ਅਤੇ ਇਹ ਲੰਗਰ ਲਗਾਤਾਰ 40 ਦਿਨਾਂ ਤੱਕ ਚੱਲੇਗਾ ਇਸ ਲੰਗਰ ਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੇ ਪੌਦੇ ਰੱਖੇ ਗਏ ਨੇ ਇਸ ਲੰਗਰ ਦੇ ਵਿੱਚ ਫਲਦਾਰ ਬੂਟੇ ਵੀ ਰੱਖੇ ਗਏ ਨੇ ਤਾਂ ਜੋ ਛਾਂ ਦੇ ਨਾਲ-ਨਾਲ ਸਮੇਂ ਅਨੁਸਾਰ ਬੂਟੇ ਫਲ ਵੀ ਦੇ ਸਕਣ ਇਸ ਲੰਗਰ ਦੀ ਚਰਚਾ ਆਲੇ ਦੁਆਲੇ ਪਿੰਡਾਂ ਦੇ ਵਿੱਚ ਹੋ ਰਹੀ ਹੈ ਅਤੇ ਇਸ ਲੰਗਰ ਦੀ ਸ਼ੁਰੂਆਤ ਸਮਰਾਲਾ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਕੀਤੀ ਗਈ ਰਣਤੇਰ ਸਿੰਘ ਪਨੇਸ਼ਨ ਨੇ ਆਖਿਆ ਕਿ ਇਸ ਲੰਗਰ ਦੇ ਵਿੱਚ ਕੋਈ ਵੀ ਵਿਅਕਤੀ ਆ ਕੇ ਜਿੰਨੇ ਵੀ ਰੁੱਖ ਚਾਹੇ ਉਹਨੇ ਰੁੱਖ ਲੈ ਜਾ ਸਕਦਾ ਹੈ ਰੰਤੇਰ ਨੇ ਕਿਹਾ ਕਿ ਮੇਰੇ ਇਸ ਲੰਗਰ ਦੇ ਵਿੱਚ ਵਨ ਵੀ ਭਾਗ ਨੇ ਬਹੁਤ ਸਾਦ ਦਿੱਤਾ ਅਤੇ ਮੇਰੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਅਪੀਲ ਹੈ ਕਿ ਵਾਤਾਵਰਨ ਨੂੰ ਠੀਕ ਰੱਖਣ ਲਈ ਜਿੰਨੇ ਮਰਜੀ ਬੂਟੇ ਲੈ ਜਾਓ ਪਰ ਉਹਨਾਂ ਦੀ ਸਾਂਭ ਸੰਭਾਲ ਜ਼ਰੂਰ ਕਰਿਓ ਐਮਐਲਏ ਸਾਹਿਬ ਇਸ ਲੋਕਾ ਲੰਗਰ ਲਗਾਇਆ ਗਿਆ ਬੂਟਿਆਂ ਦਾ ਰੰਤੇਰ ਸਿੰਘ ਪਨੇਸਰ ਹਣਾ ਵੱਲੋਂ ਕੀ ਕਹੋਗੇ ਇਸ ਬਾਰੇ ਦੇਖੋ ਜੀ ਇੱਕ ਬੜਾ ਸਤੰਗਾ ਜੋ ਕਦਮ ਹੈ ਜਿੱਥੇ ਆਪਾਂ ਦੇ ਰਹੇ ਆ ਆਮ ਖਾਣੇ ਦਾ ਲੰਗਰ ਤੇ ਲੋਕ ਅੱਜਕੱਲ ਦਵਾਈਆਂ ਦਾ ਨੰਗਾ ਲਾਉਂਦੇ ਨੇ ਉਥੇ ਅ ਅਰਣਜੀਤ ਸਿੰਘ ਜੀ ਦੇ ਵੱਲੋਂ ਜਿਹੜਾ 40 ਦਿਨ ਇਹ ਲੰਗਰ ਚੱਲੂਗਾ ਬੁੱਟਿਆਂ ਦਾ ਲੰਗਰ ਆ ਤੁਹਾਨੂੰ ਪਤਾ ਵੀ ਅੱਜ ਦਾ ਜੋ ਮੌਲ ਆ ਆਪਾਂ ਦੇਖਿਆ ਵੀ ਜਿੰਨੀ ਗਰਮੀ ਪੈ ਰਹੀ ਆ ਅੱਗ ਪੈ ਰਹੀ ਆ ਨਾ ਤੇ ਪਿਛਲੇ ਦਿਨ ਤੋਂ ਪੰਜਾਬ ਦਾ ਮਤਲਬ ਸਭ ਤੋਂ ਜਿਹੜਾ ਗਰਮ ਸ਼ਹਿਰ ਸੀ ਆਪਣਾ ਸਮਰਾਲਾ ਤੁਹਾਨੂੰ ਪਤਾ ਲੱਗੇ ਪਤਾ ਹੀ ਲੱਗਿਆ ਹੁਣ ਤੇ ਬੁੱਟਿਆਂ ਦੀ ਬਹੁਤ ਲੋੜ ਆ ਤੁਹਾਨੂੰ ਪਤਾ ਵੀ ਜਿਹੜੇ ਬੁੱਟੇ ਨੇ ਉਹਨਾਂ ਦੀ ਗਿਣਤੀ ਬਹੁਤ ਘਾਟਾ ਜਿਸ ਹਿਸਾਬ ਵਕਤ ਚਾਹੀਦੇ ਨੇ ਤੇ ਇੱਕ ਬਹੁਤ ਵਧੀਆ ਪਹਿਲ ਆ ਮੇਰੇ ਵੀਰ ਦੀ ਤੇ ਮੈਂ ਵਧਾਈ ਦਾ ਪਾਤਰਾ ਇਸ ਵਾਸਤੇ ਤੇ ਮੈਂ ਬਾਕੀ ਲੁਕਤਨ ਨੂੰ ਵੀ ਕਹੂੰਗਾ ਵੀ ਕਮ ਸੇ ਕਹੋ ਜੀ ਬਹੁਤ ਦਿਨ ਦਾ ਇੱਕ ਇੱਕ ਦੋ ਦੋ ਬੁੱਟੇ ਜਰੂਰ ਲਾਉਣ ਉਹ ਬੜੀ ਲੋੜ ਆ ਪਰ ਉਹ ਜੋ ਅੱਜ ਦੇ ਟਾਈਮ ਦੇ ਵਿੱਚ ਆਪਾਂ ਜਿਸ ਤਰ੍ਹਾਂ ਟੈਂਪਰੇਚਰ ਵਧ ਰਿਹਾ ਤੇ ਤੇ ਵਧਾਈ ਦਾ ਪਾਤਰਾ ਭਰਾ ਮੇਰਾ ਤੇ ਬਾਕੀ ਸਾਰੇ ਭਰਾਵਾਂ ਨੂੰ ਬੱਦ ਬੱਦ ਰੱਖ ਲਗਾਓ ਤੁਹਾਡੇ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਊਗਾ ਇਸ ਤਰ੍ਹਾਂ ਦਾ ਜੀ ਦੇਖੋ ਜੀ ਅਸੀਂ ਪਿਛਲੇ ਸਾਲ 58000 ਬੁੱਟਾ ਲਾਇਆ ਕਿ ਮਾਸੂਰਾ ਖਾਂ ਪਿੰਡ ਦੇ ਵਿੱਚ ਛੋਟੇ ਛੋਟੇ ਜੰਗਲ ਦਾ ਪਿੰਡ ਅਜ ਲੱਗੇ ਹੋਏ ਨੇ ਜਿਵੇਂ ਪੰਗਲਾ ਪਿੰਡ ਹੋ ਗਿਆ ਤੇ ਕਈ ਬੰਲਾ ਜਿਹਨੇ ਮਲੋ ਜੰਗਲ ਲੱਗੇ ਤੇ ਹੁਣ ਅਸੀਂ ਵੀ ਇੱਕ ਛੋਟੇ ਜੰਗਲ ਜਿਹੜੇ ਅਦੁੱਲਖ ਤਕਨੀਕ ਦੇ ਨਾਲ ਜਿਹਨੂੰ ਕਹਿੰਦੇ ਮੀਆਂ ਬਾਕੀ ਤਕਨੀਕ ਕਹਿੰਦੇ ਨੇ ਤੇ ਉਹ ਲਵਾ ਰਹੇ ਆ ਪੂਰੇ ਸਮਰਾਲੇ ਦੇ ਵਿੱਚ ਤੇ ਅੱਜ ਮੇਰੀ ਮੀਟਿੰਗ ਵੀ ਆ ਸਪੈਸ਼ਲੀ ਇਹਦੇ ਸਬੰਧੋਂ ਨਾਲ ਮਨਰੇਗਾ ਅਧਿਕਾਰੀਆਂ ਦੇ ਨਾਲ ਇਹ ਉਹ ਵੱਤੋ ਵੱਤ ਜੰਗਲ ਜਿੰਨੇ ਲੱਗੇ ਸਕਦੇ ਨੇ ਆਪਣੇ ਸਮਰਾਲੇ ਦੇ ਵਿੱਚ ਇੱਕ ਤਾਂ ਰੋਜ਼ਗਾਰ ਮਿਲੂਗਾ ਮੰਨਰੀਗਾ ਦੇ ਅਧੀਨ ਪਿੰਡ ਵਾਸਤੇ ਆਪਣੇ ਸਾਰੀ ਸਮਰਾਲੇ ਦੇ ਇਲਾਕੇ ਦੇ ਲੋਕਾਂ ਨੂੰ ਤੇ ਦੂਜੀ ਗੱਲ ਆ ਜਦੋਂ ਜੰਗਲ ਲੱਗਣਗੇ ਹਨ ਤਪਸ਼ ਘਟੂਗੀ ਤੇ ਪਰਮਾਪਵਾ ਬਲੋਜ ਵਧੀਆ ਕੰਮ ਕਰਨ ਵਾਸਤੇ ਮੌਕਾ ਮਿਲਿਆ ਸਭ ਸਾਰਾ हां जी ਕੀ ਨਾਮ ਤੁਹਾਡਾ ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਤੇਜਿੰਦਰ ਸਿੰਘ ਆ ਮੈਂ ਆ ਲੜਕੀਆਂ ਵਾਲੇ ਸਕੂਲ ਦੇ ਵਿੱਚ ਡਿਊਟੀ ਕਰਦਾ ਜੀ ਇਹ ਬੂਟਿਆਂ ਦਾ ਜਿਹੜਾ ਅਪਰਾਲਾ ਲੱਗ ਹੋਇਆ ਸੀ ਇੱਥੇ ਲੰਗਰ ਲੱਗਿਆ ਹੋਇਆ ਸੀ ਬਹੁਤ ਵਧੀਆ ਅਪਰਾਲਾ ਲੱਗਿਆ ਜੀ ਅਸੀਂ ਇੱਥੋਂ ਬੂਟੇ ਲਿਆ ਕੇ ਸਕੂਲ ਦੇ ਵਿੱਚ ਲਾ ਰਹੇ ਹਾਂ ਜੀ ਕੀ ਇਹ ਨਾ ਬੂਟਿਆਂ ਨੂੰ ਐਂਡ ਤੱਕ ਪਾਲੋਗੇ ਜੀ ਬਿਲਕੁਲ ਜੀ ਅਸੀਂ ਐਂਡ ਤੱਕ ਪਾਲਾਂਗੇ ਸਾਡੇ ਕੋਲ ਮਾਲੀ ਵੀ ਰੱਖਿਆ ਹੋਇਆ ਜੀ ਇਹਨਾਂ ਦੇਖਭਾਲ ਕਰਾਂਗੇ ਜੀ ਵਧੀਆ ਬਹੁਤ ਵਧੀਆ ਲੱਗਿਆ ਜੀ ਇਹ ਕਿਹੜਾ ਕਿਹੜਾ ਫੁੱਟਾ ਲੈ ਕੇ ਚੱਲੇ ਅਸੀਂ ਅੰਬ ਦਾ ਟਾਲੀ ਦਾ ਤੇ ਬਿੱਲ ਦਾ ਤੇ ਇੱਕ ਦੋ ਫੁੱਲਾਂ ਦੇ ਲੈ ਜੀ ਮੇਰਾ ਨਾਮ ਰਦੀਸ਼ ਸਿੰਘ ਬਨੇਕਰ ਹੈ ਜੀ ਇੱਕ ਅਲੋਖਾ ਤੁਸੀਂ ਪੂਟਿਆ ਦਾ ਲੰਗਰ ਸਟਾਰਟ ਕੀਤਾ ਹੈ ਜੀ ਇਹ ਵਿਚਾਰ ਕਿਨੇ ਆਇਆ ਕਿ ਵਿਚਾਰ ਬੜੀ ਗਰਮੀ ਦੇ ਨਾਲ ਮਤਲਬ ਜਿਹੜਾ ਇਸ ਵਾਰ ਆਪਣਾ ਟੈਂਪਰੇਚਰ 47 ਡਿਗਰੀ ਨੂੰ ਟੱਪ ਗਿਆ ਹੈ ਤੇ ਇਹਨੂੰ ਨੀਚੇ ਲਾਉਣ ਦਾ ਇੱਕੋ ਇੱਕ ਹੱਲ ਹੈ ਡਰੈਕਟ ਲਗਾਓ ਤੇ ਉਹਨਾਂ ਨੂੰ ਸੰਭੋਜੀ ਤੇ ਇਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਹੈ ਜਿਹੜਾ ਬਨ ਵਿਭਾਗ ਸਮਰਾਜ ਦਾ ਹੈ ਬਨਗੜ ਏਕਮ ਸਿੰਘ ਜੀ ਤੇ ਹੋਰ ਇਹਨਾਂ ਸਾਰੀ ਟੀਮ ਦਾ ਇਹਨਾਂ ਨੇ ਬੜਾ ਸਹਿਯੋਗ ਕਰਿਆ ਤੇ ਸਾਨੂੰ ਜਿਹਨੂੰ ਵਧੀਆ ਬੁੱਟੇ ਦੇ ਵਧੀਆ ਪਨੀਰੀ ਦੇ ਬੁੱਟੇ ਸਾਨੂੰ ਉਪਲਬਧ ਕਰਾਏ ਨੇ ਤੇ ਅਸੀਂ ਇਹਨਾਂ ਦਾ ਇੱਕ ਜਰੀਆ ਹੀ ਬਣਿਆ ਸਾਰਾ ਮਤਲਬ ਵੀ ਲੋਕਾਂ ਨੂੰ ਅਵੇਲੇਬਲ ਨੇੜੇ ਸ਼ਹਿਰ ਦੇ ਵਿੱਚ ਅਵੇਲੇਬਲ ਕਰਾਏ ਨੇ ਬੁੱਟੇ ਬਸ ਬਾਕੀ ਤਾਂ ਸਾਰਾ ਠੀਕ ਹੈ ਜੀ ਆ ਆਪਣੇ ਕਿਹੜੇ ਕਿਹੜੇ ਬੁੱਟੇ ਹੈਗੇ ਅਸੀਂ ਬੁੱਟੇ ਜੀ ਅੰਬ ਦੇ ਹੈਗੇ ਨੇ ਜੀ ਅਮਰੂਦ ਹੈਗਾ ਜੀ ਔਲਾ ਹੈਗਾ ਕਾਲੀ ਹੈਗੀ ਆ ਨਿੰਮ ਹੈਗੀ ਆ ਤੇ ਹੋਰ ਵੀ ਨਿੰਬੂ ਕਈ ਬੜੀ ਬੜੀਆਂ ਬੜੀਆਂ ਬੁੱਟੇ ਫਾਲਦਾਂ ਸ਼ਾਮ ਵਾਲੇ ਸਾਰੇ ਹੈਗੇ ਨੇ ਜੀ ਇਹ ਕਿਸੇ ਵਿਅਕਤੀ ਨੇ ਲੈ ਕੇ ਜਾਣੇ ਆਤਾ ਉਹ ਉਹਦੇ ਲਈ ਕਿੰਨੇ ਬੂਟੇ ਵੀ ਦੇ ਰਹੇ ਹੋ ਨਹੀਂ ਅਸਲ ਦੇ ਵਿੱਚ ਵੱਲੀ ਦਾ ਗੱਲ ਤਾਂ ਵੀ ਅਸੀਂ ਕੋਈ ਰੋਕ ਟੋਕ ਨਹੀਂ ਇੱਥੇ ਕੋਈ ਹੋਣੀਗਾ ਤੇ ਸਾਡਾ ਤਾਂ ਇਹੀ ਆ ਵੀ ਜਿਹੜਾ ਬੰਦਾ ਉਹੀ ਬੂਟੇ ਲੈ ਕੇ ਜਾਵੇ ਤੇ ਇਹਨਾਂ ਨੂੰ ਸੰਭਾਲ ਸਕੇ ਤੇ ਇਹਨਾਂ ਨੂੰ ਸੰਭਾਲ ਸਕੀ ਕੀ ਕੋਈ ਐਨਜੀਓ ਵੀ ਤੁਹਾਡਾ ਸਾਥ ਦੇ ਰਹੀ ਹੈ ਨਹੀਂ ਸਾਰੇ ਸ਼ਹਿਰ ਬੱਚ ਨਹੀਂ ਇਹ ਕਿਸੇ ਕੋਲ ਇੱਕ ਦਾ ਨਹੀਂ ਹੈਗਾ ਸਭ ਤੋਂ ਪਹਿਲਾਂ ਸਪੰਜਾਬ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਇਹਦੇ ਵਿੱਚ ਐਮਐਲਏ ਸਾਹਿਬ ਨੇ ਸਾਡਾ ਬਹੁਤ ਮਦਦ ਕੀਤੀ ਆ ਬਾਲ ਵਿਭਾਗ ਦੀ ਬਹੁਤ ਵੱਡੀ ਮਦਦ ਆ ਐਨਜੀਓ ਸਾਰੀਆਂ ਸੰਸਥਾਵਾਂ ਸਾਡੇ ਨਾਲ ਨੇ ਕੋਈ ਆ ਕੀ ਗੱਲ ਨਹੀਂ ਇਹ ਕਿੰਨੇ ਦਿਨਾਂ ਲਈ ਇਹ ਲੰਗਰ ਹੈ ਜੀ ਇਹ 4 ਦਿਨ ਦੀ ਲੰਗਰ ਚੱਲੇਗਾ ਜੀ ਰੋਜ਼ ਤੇ ਕਿੰਨੇ ਤੁਹਾਡੇ ਬੁੱਤੇ ਲੱਗ ਜਾਂਦੇ ਨੇ ਨਹੀਂ ਸਾਡੇ ਲਗਭਗ ਤਿੰਨ ਇੱਕ ਸੌ ਦੇ ਲਗਭਗ ਰੋਜ਼ ਦਾ ਬੁੱਤਾ ਲੱਗ ਜਾਂਦਾ ਜੀ